ਹਾਲੇ ਲੋਕ ਅਹਿਮਦਾਬਾਦ ਪਲੇਨ ਕ੍ਰੈਸ਼ ਦੇ ਝਟਕੇ ਤੋਂ ਉੱਭਰੇ ਵੀ ਨਹੀਂ ਸਨ ਕਿ ਅੱਜ ਫਿਰ ਦੇਸ਼ ਨੂੰ ਇੱਕ ਹੋਰ ਵੱਡਾ ਝਟਕਾ ਲੱਗ ਗਿਆ, ਜਿਸ ਦੇ ਵਿੱਚ ਇੱਕ ਹਵਾਈ ਹਾਦਸੇ ਦੇ ਵਿੱਚ ਇੱਕ ਹੈਲੀਕਾਪਟਰ ਕ੍ਰੈਸ਼ ਹੋ ਗਿਆ, ਜਿਸ ਨੇ ਲੋਕਾਂ ਦੇ ਦਿਲਾਂ ਨੂੰ ਵਲੂੰਧਰ ਕੇ ਰੱਖ ਦਿੱਤਾ। ਤੇ ਇਹ ਵੱਡੀ ਘਟਨਾ kedarnath ਦੇ ਇਲਾਕੇ ਦੇ ਵਿੱਚ ਵਾਪਰੀ ਹੈ, ਜਦੋਂ ਕਿ ਹੈਲੀਕਾਪਟਰ kedarnath ਤੋਂ ਵਾਪਸ ਗੌਰੀਕੁੰਡ ਦੇ ਵੱਲ ਜਾ ਰਿਹਾ ਸੀ। ਇਹ ਘਟਨਾ ਅੱਜ ਐਤਵਾਰ ਸਵੇਰੇ ਲਗਭਗ 5:30 ਵਜੇ ਦੇ ਕਰੀਬ ਵਾਪਰੀ ਹੈ, ਜਿਸ ਦੇ ਵਿੱਚ helicopter crash ਹੋ ਗਿਆ। ਇਸ ਹਾਦਸੇ ਦੇ ਵਿੱਚ ਪਾਇਲਟ ਦੇ ਸਮੇਤ ਸਾਰੇ 7 ਯਾਤਰੀਆਂ ਦੀ ਮੌਤ ਹੋ ਗਈ। ਮਰਨ ਵਾਲਿਆਂ ਦੇ ਵਿੱਚ ਇੱਕ 23 ਮਹੀਨਿਆਂ ਦਾ ਬੱਚਾ ਵੀ ਸ਼ਾਮਿਲ ਹੈ। ਹੈਲੀਕਾਪਟਰ ਸ਼ਰਧਾਲੂਆਂ ਨੂੰ kedarnath ਮੰਦਰ ਤੋਂ ਗੌਰੀਕੁੰਡ ਲੈ ਕੇ ਜਾ ਰਿਹਾ ਸੀ ਤੇ ਦੱਸਿਆ ਇਹ ਜਾ ਰਿਹਾ ਹੈ ਕਿ ਅੱਜ ਐਤਵਾਰ ਸਵੇਰੇ ਕਰੀਬ 5:30 ਵਜੇ ਇਹ ਹਾਦਸਾ ਵਾਪਰਿਆ, ਜਦੋਂ ਯਾਤਰੀਆਂ ਨੂੰ ਹੈਲੀਕਾਪਟਰ ਵਾਪਸ ਲੈ ਕੇ ਆ ਰਿਹਾ ਸੀ। ਐਸੇ ਦੌਰਾਨ ਇਹ ਹਾਦਸਾ ਵਾਪਰ ਗਿਆ। ਜ਼ਿਲ੍ਹਾ ਆਫਤ ਪ੍ਰਬੰਧਨ ਅਧਿਕਾਰੀ ਨੰਦਨ ਸਿੰਘ ਰਾਜਵਾਰ ਨੇ ਦੱਸਿਆ ਕਿ ਗੌਰੀਕੁੰਡ ਦੇ ਉੱਪਰ ਘਾਹ ਕੱਟ ਰਹੀਆਂ ਨੇਪਾਲੀ ਮੂਲ ਦੀਆਂ ਔਰਤਾਂ ਨੇ ਹੈਲੀਕਾਪਟਰ ਦੇ ਹਾਦਸੇ ਦੀ ਸੂਚਨਾ ਦਿੱਤੀ ਹੈ। ਹੈਲੀਕਾਪਟਰ ਗੌਰੀ ਮਾਈ ਖਾਰਕ ਦੇ ਉੱਪਰ ਜੰਗਲ ਦੇ ਵਿੱਚ ਡਿੱਗ ਗਿਆ ਤੇ ਜਿੱਥੇ ਫਿਰ ਉਸ ਤੋਂ ਬਾਅਦ ਨੇਪਾਲੀ ਔਰਤਾਂ ਨੇ ਸੂਚਨਾ ਦਿੱਤੀ ਹੈ। ਸ਼ੁਰੂਆਤੀ ਜਾਣਕਾਰੀ ਦੇ ਅਨੁਸਾਰ ਹਾਦਸੇ ਦੀ ਵਜ੍ਹਾ ਮਾੜਾ ਮੌਸਮ ਦੱਸਿਆ ਜਾ ਰਿਹਾ ਹੈ ਤੇ ਹੈਲੀਕਾਪਟਰ ਆਰੀਅਨ ਐਵੀਏਸ਼ਨ ਕੰਪਨੀ ਦਾ ਸੀ। Uttarakhand Civil Aviation Department Authority ਯਾਨੀ ਕਿ UCADA ਮੁਤਾਬਕ ਇਹ ਗੱਲ ਸਾਹਮਣੇ ਆਈ ਕਿ ਹੈਲੀਕਾਪਟਰ ਦੇ ਵਿੱਚ ਯੂਪੀ ਤੇ ਮਹਾਰਾਸ਼ਟਰ ਦੇ 2-2 ਅਤੇ ਉੱਤਰਾਖੰਡ, ਰਾਜਸਥਾਨ ਤੇ ਗੁਜਰਾਤ ਦੇ ਇੱਕ ਇੱਕ ਯਾਤਰੀ ਸਵਾਰ ਸੀ। ਜੋ ਲੋਕ ਹੈਲੀਕਾਪਟਰ ਦੇ ਵਿੱਚ ਸਵਾਰ ਸਨ, ਉਹਨਾਂ ਦੇ ਨਾਮ ਸਾਹਮਣੇ ਆਏ ਨੇ: ਰਾਜਵੀਰ ਜੋ ਪਾਇਲਟ ਸੀ, ਵਿਕਰਮ ਰਾਵਤ BKTC ਨਿਵਾਸੀ ਰਾਸ਼ੀ ਉਖੀ ਅਠਮੜ ਦਾ, ਤੀਸਰਾ ਨੰਬਰ ਵਿਨੋਦ ਨਾਂ ਦਾ ਯਾਤਰੀ ਇਹਦੇ ਵਿੱਚ ਸ਼ਾਮਲ ਸੀ, ਤ੍ਰਿਸ਼ਟੀ ਸਿੰਘ, ਰਾਜਕੁਮਾਰ, ਸ਼ਰਦਾ ਤੇ ਇੱਕ ਰਾਸ਼ੀ ਲੜਕੀ ਹੈ ਜਿਸ ਦੀ ਉਮਰ 10 ਸਾਲ ਦੀ ਸੀ। ਗੌਰੀਕੁੰਡ ਤੋਂ NDRF ਤੇ SDRF ਦੀਆਂ ਰੈਸਕਿਊ ਟੀਮ ਹਾਦਸੇ ਵਾਲੀ ਥਾਂ ਦੇ ਉੱਤੇ ਪਹੁੰਚ ਗਈਆਂ ਤੇ ਉਹਨਾਂ ਨੇ ਨਾਲ ਦੀ ਨਾਲ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਤੇ ਰੱਖਿਆ ਬਚਾਅ ਕਾਰਜ ਜਿਹੜੇ ਸੀ ਉਹ ਸ਼ੁਰੂ ਕਰ ਦਿੱਤੇ ਗਏ। ਚਾਰ ਧਾਮ ਯਾਤਰਾ ਦੇ ਲਈ ਚੱਲ ਰਹੀ ਹੈਲੀਕਾਪਟਰ ਸੇਵਾ ਉੱਤੇ ਰੋਕ ਹਜੇ ਫਿਲਹਾਲ ਲਗਾ ਦਿੱਤੀ ਗਈ ਹੈ। ਹਾਦਸੇ ਨੂੰ ਲੈ ਕੇ ਉੱਤਰਾਖੰਡ ਦੇ ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ ਨੇ ਇਹ ਕਿਹਾ ਕਿ ਰੁਦਰ ਪ੍ਰਯਾਗ ਦੇ ਹੈਲੀਕਾਪਟਰ ਹਾਦਸਾਗ੍ਰਸਤ ਹੋਣ ਦੀ ਦੁਖਦਾਈ ਖਬਰ ਮਿਲੀ ਤੇ SDRF, ਸਥਾਨਕ ਪ੍ਰਸ਼ਾਸਨ ਤੇ ਹੋਰ ਰਾਹਤ ਟੀਮਾਂ ਬਚਾਅ ਕਾਰਜ ਦੇ ਵਿੱਚ ਜੁਟ ਗਈਆਂ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਹੁਣ ਹੈਲੀਕਾਪਟਰ ਸੇਵਾ ਦੇ ਸੰਚਾਲਨ ਨੂੰ ਲੈ ਕੇ ਸਖਤ ਨਿਯਮ ਬਣਾਏ ਜਾਣਗੇ ਤੇ ਇਸ ਦੇ ਵਿੱਚ ਹੈਲੀਕਾਪਟਰ ਦੀ ਤਕਨੀਕੀ ਜਾਂਚ ਤੇ ਉਡਾਣ ਤੋਂ ਪਹਿਲਾਂ ਮੌਸਮ ਦੀ ਸਟੀਕ ਜਾਣਕਾਰੀ ਲੈਣੀ ਲਾਜ਼ਮੀ ਹੋਵੇਗੀ। ਤੇ ਇਹਦੇ ਨਾਲ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜਿਹੜੇ ਪਹਿਲਾਂ ਜਿੱਥੇ ਜਿਹੜੀਆਂ ਉਡਾਣਾਂ ਭਰੀਆਂ ਜਾਂਦੀਆਂ ਸੀ ਉਹ 250 ਦੇ ਲਗਭਗ ਚਲੇ ਜਾਂਦਾ ਸੀ, ਉਸ ਤੋਂ ਬਾਅਦ ਉਹਨੂੰ ਘਟਾ ਕੇ ਹੁਣ 60 ਤੱਕ ਜਿਹੜੀਆਂ ਨੇ ਉਹ ਕਰ ਦਿੱਤੀਆਂ ਗਈਆਂ ਨੇ ਤੇ ਹਰ 8 ਘੰਟਿਆਂ ਦੇ ਵਿੱਚ ਸਿਰਫ 2 ਹੀ ਉਡਾਣਾਂ ਜਿਹੜੀਆਂ ਇਹਦੇ ਲਈ ਜਾਇਜ਼ ਹੋਣਗੀਆਂ, ਤੇ ਇਸ ਦੇ ਲਈ ਉਹਨਾਂ ਦੇ ਵੱਲੋਂ ਵੱਡਾ ਬਿਆਨ ਵੀ ਦਿੱਤਾ ਗਿਆ। ਇੱਥੇ ਹੁਣ ਜ਼ਿਕਰਯੋਗ ਇਹ ਵੀ ਹੈ ਕਿ ਯਾਤਰਾ ਸੀਜ਼ਨ ਦੇ ਵਿੱਚ kedarnath ਘਾਟੀ ਦੇ ਵਿੱਚ ਇਹ ਤੀਜੀ ਘਟਨਾ ਹੈ ਤੇ ਇਸ ਤੋਂ ਪਹਿਲਾਂ ਦੋ ਵਾਰ ਐਮਰਜੈਂਸੀ ਲੈਂਡਿੰਗ ਕਰਨੀ ਪਈ ਸੀ ਤੇ ਇਸ ਸੀਜ਼ਨ ਦੇ ਵਿੱਚ ਬਦਰੀਨਾਥ ਅਤੇ ਗੰਗੋਤਰੀ ਦੇ ਵਿੱਚ ਵੀ ਦੋ ਹਾਦਸੇ ਵਾਪਰ ਚੁੱਕੇ ਨੇ। ਉੱਤਰਾਖੰਡ ਦੇ ਰੁਦਰਪ੍ਰਯਾਗ ਦੇ ਵਿੱਚ 7 ਜੂਨ ਲੰਘੀ ਨੂੰ ਤਕਨੀਕੀ ਖਰਾਬੀ ਦੇ ਕਾਰਨ ਸੜਕ ਦੇ ਉੱਤੇ ਹੈਲੀਕਾਪਟਰ ਦੀ ਐਮਰਜੈਂਸੀ ਲੈਂਡਿੰਗ ਕਰਵਾਉਣੀ ਪਈ ਤੇ ਐਸੇ ਦੌਰਾਨ ਹੈਲੀਕਾਪਟਰ ਦਾ ਪਿਛਲਾ ਹਿੱਸਾ ਇੱਕ ਕਾਰ ਦੇ ਉੱਤੇ ਡਿੱਗਣ ਦੇ ਨਾਲ ਟੁੱਟ ਗਿਆ ਤੇ ਕਾਰ ਵੀ ਪੂਰੀ ਤਰ੍ਹਾਂ ਨੁਕਸਾਨਗ੍ਰਸਤ ਹੋ ਗਈ। ਇਸ ਹਾਦਸੇ ਦਾ ਵੀਡੀਓ ਵੀ ਸੋਸ਼ਲ ਮੀਡੀਆ ਉੱਤੇ ਖੂਬ ਵਾਇਰਲ ਹੋਇਆ ਸੀ। ਪਰ ਇਸ ਵੇਲੇ ਜਿਸ ਹੈਲੀਕਾਪਟਰ ਦਾ ਇਹ ਹਾਦਸਾ ਹੋਇਆ, ਉਸ ਦੇ ਵਿੱਚ ਸਵਾਰ ਸਾਰੇ ਲੋਕਾਂ ਦੀ ਮੌਤ ਹੋ ਗਈ ਹੈ। ਇਹ ਬੜੀ ਦੁਖਦਾਈ ਗੱਲ ਹੈ, ਪਰ ਇਸ ਦੇ ਉੱਤੇ ਹੁਣ ਪ੍ਰਸ਼ਾਸਨ ਨੂੰ ਸੋਚਣਾ ਬਣਦਾ ਕਿ ਆਖਰ ਇਹ ਘਟਨਾਵਾਂ ਵਾਰ-ਵਾਰ ਕਿਉਂ ਵਾਪਰ ਰਹੀਆਂ ਨੇ। ਇਸ ਤੋਂ ਪਹਿਲਾਂ ਅਹਿਮਦਾਬਾਦ ਦੇ ਵਿੱਚ ਹੀ ਪਲੇਨ ਕ੍ਰੈਸ਼ ਹੋ ਚੁੱਕਿਆ, ਜਿਹੜਾ ਕਿ ਏਅਰ ਇੰਡੀਆ ਦੇ ਇੱਕ ਫਲਾਈਟ ਸੀ AI 171, ਤਾਂ ਉਸ ਦੇ ਵੀ ਹਾਦਸਾਗ੍ਰਸਤ ਹੈ। ਉਸ ਦੇ ਵਿੱਚ ਵੀ ਲਗਭਗ 265 ਤੋਂ ਜ਼ਿਆਦਾ ਜਿਹੜੀਆਂ ਮੌਤਾਂ ਉਸ ਹਾਦਸੇ ਦੇ ਵਿੱਚ ਹੋ ਗਈਆਂ ਤੇ ਅਜੇ ਤੱਕ ਵੀ ਉਹਨਾਂ ਲਾਸ਼ਾਂ ਦੀ ਪੂਰੇ ਢੰਗ ਦੇ ਨਾਲ ਪਹਿਚਾਣ ਜਿਹੜੀ ਹੈ ਉਹ ਨਹੀਂ ਕੀਤੀ ਜਾ ਸਕੀ। ਪਰ ਉਸ ਤੋਂ ਬਾਅਦ ਹਾਲ ਹੀ ਦੇ ਇਹ ਹਾਦਸਾ ਵਾਪਰਿਆ ਤੇ ਨਾਲ ਹੀ ਇਹ ਹੁਣ ਦੂਜਾ ਹਾਦਸਾ ਇਹੋ ਜਿਹਾ ਵਾਪਰ ਗਿਆ ਜਿਸ ਦੇ ਵਿੱਚ ਸਵਾਰ ਸਾਰੇ ਯਾਤਰੀਆਂ ਦੀ ਫਿਰ ਇੱਕ ਵਾਰ ਮੌਤ ਹੋ ਗਈ ਹੈ।